ਬਾਈ ਕਿੰਨੇ ਸਾਲਾਂ ਬਾਅਦ ਬਾਈ ਘਰੋਂ ਨਿਕਲਿਆ ਹੋਏ? ਘਰੋਂ ਹੀ ਨਹੀਂ ਨਿਕਲਿਆ ਸੀ ਕਦੇ, ਬਸ ਉਹਨੇ ਦਾਇਰੇ 'ਚ ਹੀ।
ਨਹੀਂ ਜਾਂਦਾ ਹੀ ਨਹੀਂ। ਬਸ ਆ ਗੇਟ ਤੋਂ ਜਾ ਕੇ ਐਂ ਪਛਾਂ ਹੀ ਫੇਰ ਮੁੜ ਜਾਂਦਾ।
ਘਰ ਖੇਤਾਂ 'ਚ ਆ ਜੀ, ਉੱਥੇ ਬਸ ਬਾਹਰ।
ਅੱਛਾ, ਖੇਤਾਂ 'ਚ ਘਰ ਬਾਹਰ ਬਾਹਰ।
ਖੇਤ 'ਚ ਹੀ ਬੈਠੇ ਆ। ਹਾਂ, ਖੇਤ 'ਚ ਹੀ ਬੈਠਾ ਹਾਂ। ਪਹਿਲਾਂ ਕੁੜਤਾ ਹੱਥ 'ਚ ਰੱਖਦਾ ਜੀ, ਐਂ ਮੋਢੇ ਤੇ ਸੁੱਟ ਲੈਂਦਾ ਸੀ।
ਹਾਂ,
ਬਸ ਮੁੜ ਕੇ ਕੁੜਤਾ ਵੀ ਛੱਡ।
ਉਹ ਵੀ ਛੱਡਤਾ
ਹਾਂ, ਬਸ ਮੋਢੇ ਤੇ ਐਂ ਕਰਕੇ ਸੁੱਟ ਲੈਣਾ ਉੱਤੇ, ਕਹਿਣਾ ਕਿਸੇ ਨੂੰ ਨਹੀਂ, ਐਂ ਸੰਗੀ ਆ, ਖੇਤ 'ਚ ਬੈਠੇ।
ਤੇ ਹੁਣ ਐਂ ਹੀ ਰਹਿੰਦਾ ਸੀ ਬਿਨਾਂ ਕੱਪੜਿਆਂ ਤੋਂ।
ਹਾਂ, ਬੋਲਣਾ ਨਹੀਂ ਕਿਸੇ ਨਾਲ।
ਇਹ ਤੇੜ ਬੰਨਦਾ ਸੀ ਕਿ ਨਹੀਂ?
ਆ ਆ ਬਸ ਐਂ ਜੇ ਕਰ ਲੈਂਦਾ ਨਾ ਬੰਨਿਆ ਚ ਹੁੰਦਾ ਤੱਕ ਤਾਂ ਊਂ ਹੀ ਹੁੰਦਾ, ਕਈ ਵਾਰੀ ਤਾਂ ਖੁੱਲ੍ਹਾ ਹੀ ਹੁੰਦਾ, ਊਂ ਹੀ ਰੱਖ ਇੱਥੇ ਰੱਖ ਲੈਂਦਾ ਬਸ ਐਂ ਕਰਕੇ।
ਹੂੰ।
ਅੱਜ ਤੜਕੇ ਜਦੋਂ ਅਸੀਂ ਗਏ ਆ, ਮੈਂ ਚਾਰ ਕੁ ਵਜੇ ਘਰੋਂ ਤੁਰਿਆ ਸੀਗਾ, ਮੈਂ ਸਾਢੇ ਕੁ ਪੰਜ ਪਹੁੰਚ ਗਿਆ, ਉਦੋਂ ਹੀ ਨਗਾਂ ਨੂੰ ਪਿਆ ਸੀ, ਮਾੜਾ ਜਿਹਾ ਕੱਪੜਾ ਉੱਤੇ ਰੱਖ ਲੈਂਦਾ।
ਜੱਗੇ ਬਾਈ, ਹੁਣ ਬਾਈ ਦੀ ਗੱਲ ਮੰਨ ਲੈ, ਵੱਡੇ ਭਾਈ ਦੀ ਆਪਦੇ ਦੀ। ਅੱਜ ਲੈ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਿੱਧੂਪੁਰ ਕਿਸਾਨ ਸੈੱਲ ਦਾ ਮੈਂਬਰ ਆ ਬਾਈ ਜਗਜੀਤ ਸਿੰਘ ਡੱਲੇਵਾਲ ਦੀ, ਜਿਹੜੀ ਬਾਈ ਦੀ ਸਾਡੇ ਦੀ ਕਿਸਾਨ ਯੂਨੀਅਨ ਆ, ਉਹਦਾ ਹਿੱਸਾ ਨੇ ਬਾਈ ਹੁਣੀ। ਇਹਨਾਂ ਦੇ ਵੱਡੇ ਭਾਈ ਸਾਹਿਬ ਨੇ ਨਾਲ, ਉਹ ਚਲੇ ਗਏ।
ਉਹ ਚਲੇ ਗਏ ਜੀ, ਉਹ ਤੇ ਸੀ ਬੰਦੇ ਪੰਜ ਸੀਗੇ।
ਪੰਜ ਬੰਦੇ ਹੋਰ ਆਏ ਸੀ ਪਿੰਡੋਂ। ਅੱਜ ਬੜੀ ਮੁਸ਼ਕਲ ਨਾਲ, ਬੜੀ ਹਿੰਮਤ ਕਰਕੇ, ਬੜੀ ਜਿੱਦੋ ਜਹਿਦ ਕਰਕੇ, ਆਪਦੀ ਭੂਆ ਨਾਲ ਵੀ ਲੜ ਝਗੜ ਕੇ ਇੱਥੇ ਲੈ ਕੇ ਆਏ ਨੇ ਜੱਗੇ ਬਾਈ ਨੂੰ। ਤੇ ਨਾਲ ਜੱਗੇ ਦਾ ਜਵਾਈ ਆਇਆ, ਜੱਗੇ ਦਾ ਹੀ ਭੈਣ ਦੇ ਘਰ ਵਾਲਾ ਆਇਆ, ਜੀਜਾ ਆਇਆ ਨਾਲ। ਬਾਈ ਤੇਰਾ ਪਿੰਡ ਕਿਹੜਾ ਹੈ?
ਘੁਗਿਆਣਾ ਪਿੰਡ ਹੈ ਜੀ, ਘੁਗਿਆਣਾ ਜੀ, ਘੁਗਿਆਣਾ ਜੀ,
ਦਗਿਆਣਾ,
ਪੱਕਿਆਣਾ ਪੱਕਿਆਣਾ।
ਫਰੀਦਕੋਟ ਲਾਗੇ।
ਚੁਕਿਆਣਾ ਫਰੀਦਕੋਟ ਕੋਲੇ।
ਹਾਂਜੀ,
ਤੁਹਾਡਾ ਪਿੰਡ ਹੈਗਾ
ਘਣੀਆਂ ਜੀ।
ਘਣੀਆਂ ਮਲੂਕਾ।
ਘਣੀਆਂ ਮਲੂਕਾ। ਤੇ ਇਹ ਬਾਈ ਉਹਨਾਂ ਨੇ ਆਪਣਾ ਉਹ ਦਰਦ ਜਿਹੜਾ ਪਿਛਲੇ ਕਈ ਸਾਲਾਂ ਤੋਂ ਕਿਵੇਂ ਨਾ ਕਿਵੇਂ ਦੱਬੀ ਬੈਠੇ ਸੀ, ਕੋਸ਼ਿਸ਼ ਕਰਦੇ ਰਹੇ ਸਮੇਂ ਤੇ, ਪਰ ਭੂਆ ਨਹੀਂ ਸੀ ਮੰਨਦੀ, ਬਾਈ ਦੀ ਸੱਸ ਨਹੀਂ ਸੀ ਮੰਨਦੀ। ਬਾਈ ਨੇ ਇੱਕ ਵਾਰੀ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀਗੀ, ਉਦੋਂ ਵੀ ਬਾਈ ਨੂੰ ਬਹੁਤ ਸੁਣਨੀਆਂ ਪਈਆਂ ਗੱਲਾਂ, ਪਰ ਅੱਜ ਹਿੰਮਤ ਕਰਕੇ ਇਹਨਾਂ ਨੇ ਬਾਈ ਜੱਗੇ ਨੂੰ ਘਰੋਂ ਚੱਕ ਕੇ ਲਿਆਂਦਾ। ਜੱਗਾ ਤਾਂ ਨਹੀਂ ਸੀ ਆਉਣਾ ਚਾਹੁੰਦਾ, ਇਹ ਤਾਂ ਠੀਕ ਨਹੀਂ ਸੀ। ਜਿਹੜੀ ਜੱਗੇ ਦੀ ਮੰਮੀ ਸੀ ਉਹ ਭਗਤਣੀ ਆ ਸੀ, ਉਹਨਾਂ ਨੂੰ ਕਹਾਂਗੇ ਉਹ ਸਿੱਧੀਆਂ ਸਾਧੀਆਂ ਸਾਡੇ ਪੰਜਾਬ ਦੀਆਂ ਮਾਵਾਂ, ਜਿਨ੍ਹਾਂ ਨੂੰ ਇਹਨਾਂ ਸਾਧਾਂ ਨੇ ਆਪਦੇ ਪਿੱਛੇ ਲਾ ਲਿਆ, ਉਹਨਾਂ ਨੂੰ ਵਹਿਮਾਂ ਭਰਮਾਂ 'ਚ ਪਾ ਲਿਆ। ਕਹਿੰਦੀ ਮੇਰੇ ਪੁੱਤ ਦੇ ਕੱਪੜੇ ਆਪੇ ਬਾਬਾ ਹੀ ਪਵਾਊਗਾ, ਤੁਸੀਂ ਨਾ ਲੈ ਕੇ ਜਾਇਓ। ਉਹ ਕਹਿੰਦੀ ਇਹ ਸਾਧੂ ਆ, ਇਹ ਜੂਠਾ ਨਹੀਂ ਖਾਂਦਾ ਕਿਸੇ ਦਾ, ਤਾਂ ਹੀ ਚਾਹ ਪੱਤੀ ਧੋ ਕੇ ਚਾਹ ਬਣਾਉਂਦਾ, ਤਾਂ ਹੀ ਖੰਡ ਧੋ ਕੇ ਚਾਹ ਬਣਾਉਂਦਾ। ਰੋਟੀ ਛੱਡਤੀ ਜੱਗੇ ਨੇ ਦੋ ਸਾਲਾਂ ਤੋਂ। ਅੱਗੇ ਡੱਬੇ 'ਚੋਂ ਰੋਟੀ ਕੱਢ ਕੇ ਵਿੱਚੋਂ ਇੱਕ ਹਿਲਾ ਹਲੂ ਕੇ ਝਾੜ ਕੇ ਰੋਟੀ ਖਾ ਲੈਂਦਾ ਸੀ, ਹੁਣ ਤਾਂ ਦੋ ਸਾਲਾਂ ਤੋਂ ਉਹ ਵੀ ਨਹੀਂ ਖਾਂਦਾ। ਚੌਦਾਂ ਪੰਦਰਾਂ ਸਾਲ ਹੋ ਗਏ ਜੱਗੇ ਨੂੰ ਅਪਸੈਟ ਹੋਏ ਨੂੰ, ਹੁਣ ਪਿਛਲੇ ਪੰਜ ਸਾਲਾਂ ਤੋਂ ਤਾਂ ਤਨ ਤੇ ਕੱਪੜਾ ਹੀ ਨਹੀਂ ਪਾਉਂਦਾ। ਤੇ ਜੇ ਕੋਈ ਹੱਥ ਲਾ ਦਿੰਦਾ, ਹੱਥ ਨਹੀਂ ਲਾਉਣ ਦਿੰਦਾ ਆਪਦੇ ਆਪ ਨੂੰ। ਜੇ ਕਿਸੇ ਨੇ ਹੱਥ ਲਾਤਾ ਤਾਂ ਕਚਿਆਣ ਮੰਨਦਾ ਜੱਗਾ। ਦੋ ਮੰਜੇ ਡਾਏ ਹੋਏ ਨੇ ਜੱਗੇ ਨੇ ਆਪਦੇ ਵਿਹੜੇ ਦੇ ਵਿੱਚ, ਘਰ ਦੇ ਵਿੱਚ, ਐਦਾਂ ਕਰਕੇ ਇੱਕ ਮੰਜਾ ਐ ਆ, ਇੱਕ ਮੰਜਾ ਐ ਆ। ਇੱਕ ਦੇ ਉੱਤੇ ਦਿਨੇ ਸੌਂਦਾ, ਇੱਕ ਦੇ ਉੱਤੇ ਰਾਤ ਨੂੰ ਸੌਂਦਾ। ਕੋਈ ਚਾਦਰ, ਕੋਈ ਗਦੈਲਾ, ਕੋਈ ਰਜਾਈ ਨਹੀਂ। ਸਿਆਲਾਂ 'ਚ ਵੀ ਤੇ ਗਰਮੀਆਂ 'ਚ ਵੀ ਜੱਗਾ ਐਂ ਹੀ ਰਹਿੰਦਾ।
ਮਾਂ ਗਦੈਲਾ ਦੇ ਵੀ ਦਿੰਦੀ ਆ, ਚੱਕ ਕੇ ਸੁੱਟ ਦਿੰਦਾ। ਪਰ ਅੱਜ ਜੱਗਾ ਸੁਪਨਿਆਂ ਦੇ ਘਰ ਆਇਆ। ਅੱਜ ਜੱਗੇ ਦੇ ਜੀਜਾ ਜੀ ਤੇ ਜੱਗੇ ਦਾ ਭਰਾ, ਮਾਮੇ ਦਾ ਪੁੱਤ, ਬੜੀ ਹਿੰਮਤ ਕਰਕੇ ਜੱਗੇ ਨੂੰ ਸੁਪਨਿਆਂ ਦੇ ਘਰ ਲੈ ਕੇ ਆਇਆ। ਅਰਦਾਸ ਕਰਿਓ ਜੱਗੇ ਦਾ ਆਉਣ ਵਾਲਾ ਜੀਵਨ ਖੁਸ਼ੀਆਂ ਭਰਿਆ ਬਤੀਤ ਹੋਵੇ। ਹੁਣ ਤੱਕਰ ਤਾਂ ਭਰਾ ਕਿਵੇਂ ਨਾ ਕਿਵੇਂ ਰੋਟੀ ਪਾਣੀ ਚਲਾਈ ਜਾਂਦਾ ਸੀ ਘਰੇ, ਹੁਣ ਤਾਂ ਉਹਨੂੰ ਵੀ ਦਿਖਣੋਂ ਹਟ ਗਿਆ। ਹੁਣ ਤੱਕਰ ਤਾਂ ਮਾਂ ਕਿਵੇਂ ਨਾ ਕਿਵੇਂ ਜੱਗੇ ਨੂੰ ਲਈ ਫਿਰਦੀ ਸੀ ਬਾਬਿਆਂ ਦੇ ਕਿਤੇ ਆਸ ਲੈ ਕੇ ਵੀ ਚਲੋ ਇੱਕ ਦਿਨ ਬਾਬਾ ਕਿਰਪਾ ਕਰੂਗਾ, ਕੋਈ ਕਿਸੇ ਦੀ ਭਰੀ ਹੋਈ ਚੌਂਕੀ ਸ਼ਾਇਦ ਕੰਮ ਕਰੂਗੀ। ਪਰ ਹੁਣ ਬਾਬੇ ਨਾਨਕ ਦੇ ਦਰ ਉਹਦੇ ਲੰਗਰਾਂ ਦੇ ਵਿੱਚ ਦਵਾਈ ਦੇ ਰੂਪ ਵਿੱਚ ਪ੍ਰਸ਼ਾਦ ਰੂਪੀ ਦਵਾਈ ਛਕ ਕੇ ਜੱਗਾ ਠੀਕ ਹੋਵੇ, ਅਰਦਾਸ ਕਰਿਓ ਸਾਰੇ। ਜੱਗੇ ਵਰਗੇ ਬਹੁਤ ਸਾਰੇ ਵੀਰ ਨੇ ਜਿਹੜੇ ਇਦਾਂ ਹੀ ਸਫ਼ਰ ਕਰਦੇ ਨੇ, ਉਹਨਾਂ ਦੇ ਭੈਣ ਭਰਾ ਉਹਨਾਂ ਦੀ ਮਦਦ ਕਰਨ ਤੋਂ ਕਿਤੇ ਨਾ ਕਿਤੇ ਖੁੰਝ ਜਾਂਦੇ ਨੇ, ਚਾਹੁੰਦੇ ਹੋਏ ਵੀ ਕਰ ਨਹੀਂ ਪਾਉਂਦੇ। ਉਹਨਾਂ ਨੂੰ ਵੀ ਹਿੰਮਤ ਮਿਲੇ ਇਸ ਵੀਡੀਓ ਨੂੰ ਦੇਖ ਕੇ, ਉਹਨਾਂ ਨੂੰ ਵੀ ਬਾਈਆਂ ਵਾਂਗੂ ਹੌਸਲਾ ਮਿਲੇ ਇਸ ਵੀਡੀਓ ਨੂੰ ਦੇਖ ਕੇ, ਉਹ ਵੀ ਆਪਣੇ ਮਾਮੇ ਭੂਆ ਦੇ ਪੁੱਤ ਨੂੰ, ਚਾਚੇ ਤਾਏ ਦੇ ਪੁੱਤ ਨੂੰ, ਮਾਸੀ ਦੇ ਪੁੱਤ ਨੂੰ ਇੱਥੇ ਲੈ ਕੇ ਆਉਣ, ਉਹਨਾਂ ਨੂੰ ਵੀ ਅੰਦਰੋਂ ਉਹਨਾਂ ਬੇੜੀਆਂ ਚੋਂ ਆਜ਼ਾਦ ਕਰਾਉਣ ਜਿਨ੍ਹਾਂ ਚੋਂ ਜਕੜੇ ਬੈਠੇ ਆ। ਜੱਗੇ ਵਰਗੇ ਵੀਰ ਆਪਣੇ ਆਪ ਨੂੰ ਅੰਦਰ ਹੀ ਬੰਦ ਕਰੀ ਬੈਠੇ ਸੀ। ਅੱਜ ਬਾਈ ਕਿੰਨੇ ਸਾਲਾਂ ਬਾਅਦ ਬਾਈ ਘਰੋਂ ਨਿਕਲਿਆ ਹੋਏ?
ਹਾਂ, ਚਲੋ ਪੰਦਰਾਂ ਸਾਲ ਨਹੀਂ ਜਾਂਦਾ ਨੀ।
ਘਰੋਂ ਹੀ ਨਹੀਂ ਨਿਕਲਿਆ ਸੀ ਕਦੇ, ਬਸ ਉਹਨੇ ਦਾਇਰੇ 'ਚ ਹੀ।
ਬਸ ਆ ਗੇਟ ਤੋਂ ਜਾ ਕੇ ਐਂ ਪਿਛਾਂਹ ਹੀ ਫੇਰ ਮੁੜ ਜਾਂਦਾ।
ਘਰ ਖੇਤਾਂ 'ਚ ਆ ਜੀ, ਉੱਥੇ ਬਸ।
ਅੱਛਾ, ਖੇਤਾਂ 'ਚ ਘਰ ਬਾਹਰ ਬਾਹਰ।
ਖੇਤ 'ਚ ਹੀ ਬੈਠੇ ਆ। ਹਾਂ, ਖੇਤ 'ਚ ਹੀ ਬੈਠਾ। ਹਾਂ, ਪਹਿਲਾਂ ਕੁੜਤਾ ਹੱਥ ਚ ਰੱਖਦਾ ਜੀ, ਐਂ ਮੋਢੇ ਤੇ ਸੁੱਟ ਲੈਂਦਾ ਸੀ।
ਹਾਂ,
ਬਸ ਮੁੜ ਕੇ ਕੁੜਤਾ ਵੀ ਛੱਡ।
ਉਹ ਵੀ ਛੱਡਤਾ
ਹਾਂ, ਬਸ ਮੋਢੇ ਤੇ ਐਂ ਕਰਕੇ ਸੁੱਟ ਲੈਣਾ ਉੱਤੇ, ਕਹਿਣਾ ਕਿਸੇ ਨੂੰ ਨਹੀਂ, ਐਂ ਲੰਘੀ ਜਾਂ ਖੇਤ 'ਚ ਬੈਠੇ ਆ।
ਤੇ ਹੁਣ ਐਂ ਰਹਿੰਦਾ ਸੀ ਬਿਨਾਂ ਕੱਪੜਿਆਂ ਤੋਂ।
ਹਾਂ, ਬੋਲਣਾ ਨਹੀਂ ਕਿਸੇ ਨੂੰ।
ਇਹ ਤੇੜ ਬੰਨਦਾ ਸੀ ਕਿ ਨਹੀਂ?
ਹਾਂ, ਆ ਆ ਬਸ ਐਂ ਜੇ ਕਰ ਲੈਂਦਾ ਨਾ ਬੰਨਿਆ ਚ ਹੁੰਦਾ ਅੱਧਾ ਕੁ ਤਾਂ ਊਂ ਹੀ ਹੁੰਦਾ, ਕਈ ਵਾਰੀ ਤਾਂ ਖੁੱਲ੍ਹਾ ਹੀ ਹੁੰਦਾ, ਊਂ ਹੀ ਰੱਖ ਇੱਥੇ ਰੱਖ ਲੈਂਦਾ ਬਸ ਐਂ ਕਰਕੇ।
ਹੂੰ
ਅੱਜ ਤੜਕੇ ਜਦੋਂ ਅਸੀਂ ਗਏ ਆ, ਮੈਂ ਚਾਰ ਕੁ ਵਜੇ ਘਰੋਂ ਤੁਰਿਆ ਸੀਗਾ ਤੇ ਮੈਂ ਸਾਢੇ ਕੁ ਪੰਜ ਪਹੁੰਚ ਗਿਆ, ਉਦੋਂ ਹੀ ਨਗਾਂ ਨੂੰ ਪਿਆ ਸੀ, ਮਾੜਾ ਜਿਹਾ ਕੱਪੜਾ ਉੱਤੇ ਰੱਖ ਲੈਂਦਾ। ਇਹ ਤਾਂ ਅਸੀਂ ਕਹਿ ਕੇ ਵੀ ਐਂ ਕਰ ਲੈ, ਇਹਨੂੰ ਬੰਨ ਲਾ ਮਾੜਾ ਮੋਟਾ, ਫਿਰ ਬਣਾਇਆ।
ਹੂੰ ਅੱਛਾ
ਹਾਂਜੀ, ਨੀਕਰ ਅਸੀਂ ਨਾਲ ਲਈ ਫਿਰਦੇ ਆਂ ਵੀ ਪਾ ਲਾ, ਕਹਿੰਦਾ ਨਹੀਂ ਪਾਉਣਾ।
ਜੱਗੇ ਬਾਈ, ਹੁਣ ਬਾਈ ਦੀ ਗੱਲ ਮੰਨ ਲੈ, ਵੱਡੇ ਭਾਈ ਦੀ ਆਪਦੇ ਦੀ ਅੱਜ ਲੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹ ਜੱਗੇ ਬਾਈ ਨੇ ਮੇਰੇ ਨੇ ਅੱਜ ਆਪਦੇ ਤੇੜ ਨੀਕਰ ਪਾ ਲਈ। ਉੱਠ ਖੜਾ ਹੋ, ਖੜਾ ਹੋ ਜਾ, ਹੋ ਜਾ ਖੜਾ।
ਖੜਾ ਖੜਾ ਖੜਾ।
ਚਲੋ ਬਈ ਵਾਹਿਗੁਰੂ। ਜ਼ਿੰਦਗੀ ਦੇ ਵਿੱਚ ਹੁਣ ਆਪਾਂ ਬਦਲਾਵ ਕਰਨਾ, ਕੋਈ ਚੀਜ਼ਾਂ ਬਦਲਣੀਆਂ ਵਾ। ਆ ਦੇਖ ਹੱਥ ਪੈਂਦਾ ਢਿੱਡ ਦੇ ਆ ਛਾਤੀ ਤੇਰੇ, ਇਹ ਐ ਗੋਗੜ ਕੱਢੇ ਆ ਬਾਹਰ। ਜੱਗਾ ਐ ਸਰਦਾਰ, ਮੁੱਛਾਂ ਰੱਖੀਆਂ ਕੁੰਡੀਆਂ। ਜਦੋਂ ਜਾਵੇ ਜੱਗਾ ਪਿੰਡ ਨੂੰ, ਜੱਗੇ ਦਾ ਗੋਤ ਕੀ ਹੈ ਬਾਈ?
ਇਹ ਗਿੱਲ ਆ ਜੀ।
ਗਿੱਲ। ਜੱਗਾ ਜਾਵੇ ਗਿੱਲ, ਹਰਭਗਵੰਤ ਸਿੰਘ ਗਿੱਲ ਚੱਲਿਆ ਪਿੰਡ ਨੂੰ। ਲੈ ਵੀ ਪਾ ਪ੍ਰਾਹੁਣੇ, ਹੁਣ ਤੂੰ ਵੀ ਆਪਦਾ ਫਰਜ਼ ਨਿਭਾ ਦੇ ਅੱਜ। ਲੈ ਵੀ ਜੱਗੇ ਬਾਈ, ਇਹ ਕਿਸੇ ਲਈ ਬੜੀ ਛੋਟੀ ਜਿਹੀ ਗੱਲ ਹੋਊ ਵੀ ਬੰਦਾ ਸ਼ਰਟ ਪਾ ਰਿਹਾ, ਕਿਸੇ ਦੇ ਲਈ ਇਹ ਬੜੀ ਨਿੱਕੀ ਜਿਹੀ ਗੱਲ ਹੋਊ ਵੀ ਬੰਦਾ ਕੱਛਾ ਪਾਈ ਖੜਾ, ਪਰ ਕਿਸੇ ਦੇ ਲਈ ਇਹ ਬੜੀ ਨਿੱਕੀ ਜਿਹੀ ਗੱਲ ਹੋਊਗੀ ਵੀ ਜੱਗਾ ਪਤਲਾ ਜਿਹਾ ਬਹੁਤ ਆ, ਸੁੱਕਾ ਜਿਹਾ। ਪਰ ਜੱਗੇ ਲਈ ਪੰਦਰਾਂ ਸਾਲ ਹੋ ਗਏ ਜੱਗੇ ਨੂੰ ਘਰ ਦੀ ਦਿਉੜੀ ਟੱਪਿਆਂ ਨੂੰ, ਘਰ 'ਚ ਹੀ ਰਹਿ ਰਿਹਾ। ਪੰਜ ਸਾਲ ਹੋ ਗਏ ਜੱਗੇ ਨੂੰ ਤਨ ਤੇ ਕੱਪੜਾ ਨਹੀਂ ਪਾਇਆ ਸੀ, ਤੇੜ ਇੱਕ ਏਦਾਂ ਦੁਪੱਟਾ ਜਿਹਾ ਰੱਖ ਲੈਂਦਾ ਸੀ ਬਸ ਕੱਲਾ। ਤੇ ਦੋ ਸਾਲ ਹੋ ਗਏ ਸੀ ਜੱਗੇ ਨੇ ਅੰਨ ਦਾ ਦਾਣਾ ਨਹੀਂ ਮੂੰਹ 'ਚ ਪਾਇਆ। ਚਾਹ ਪੱਤੀ ਤੇ ਮਿੱਠਾ ਘੋਲ ਕੇ ਆਪ ਮੱਝ ਚੋ ਕੇ, ਹੱਥ ਧੋ ਕੇ ਡੱਬੇ ਦੇ ਵਿੱਚ ਚਾਰ ਧਾਰਾਂ ਚੋ ਕੇ ਆਪ ਉਹਦੀ ਚਾਹ ਬਣਾ ਕੇ ਪੀਂਦਾ ਸੀ। ਕਿਸੇ ਨੂੰ ਟੱਚ ਨਹੀਂ ਸੀ ਕਰਨ ਦਿੰਦਾ, ਹੱਥ ਨਹੀਂ ਸੀ ਲਾਉਣ ਦਿੰਦਾ ਕਿਸੇ ਚੀਜ਼। ਤੇ ਅੱਜ ਜੱਗਾ ਬਾਈ ਫੁਲਕਾ ਵੀ ਛਕੂਗਾ। ਲਿਆਇਓ ਕਾਕਾ ਫੁਲਕਾ ਪਾ ਕੇ।
ਆ ਦੇਖਾ ਫੋਟੋ ਇਹਦੀ ਟਰਨਾ
ਆਹ ਜੱਗੇ ਦੀਆਂ ਮੁੱਛਾਂ ਤਾਂ ਦੇਖ, ਮੈਂ ਪਹਿਲਾਂ ਹੀ ਕਹਿੰਦਾ ਕੁੰਡੀਆਂ ਮੁੱਛਾਂ ਵਾਲਾ ਲੱਗਦਾ ਗੱਭਰੂ।
ਯਾਰ
ਦੇਖੋ ਜੀ ਜੱਗੇ ਦੀਆਂ ਮੁੱਛਾਂ ਪੂਰੀਆਂ ਐਨ ਕੁੰਡੀਆਂ ਮੁੱਛਾਂ ਸੀ ਡਰਾਈਵਰਾਂ ਵਾਂਗੂ, ਪੂਰੀ ਖੱਤ ਖੁੱਤ ਕੱਢ ਕੇ ਰੱਖਦਾ ਸੀ ਜੱਗਾ ਡੱਬੀਆਂ ਵਾਲਾ ਪਾ ਕੇ, ਜਦੋਂ ਪਰਨਾ ਨਿਕਲਦਾ ਸੀ।
ਪੂਰਾ ਖੜ ਕੇ ਕੱਢ ਕੇ
ਹੈ ਕਿਉਂ ਜੱਗਿਆ?
ਦੇਖਣ ਨੂੰ ਆਇਆ ਡਰਾਈਵਰ ਡਰਾਈਵਰ
ਡਰਾਈਵਰ ਹੀ ਲੱਗਦਾ ਕੁਹਾਟੀ ਵਾਲਾ ਜੱਗਾ, ਕੁਹਾਟੀ ਵਾਲਾ ਡਰਾਈਵਰ ਹੀ ਲੱਗਦਾ ਸੀ ਜੱਗਾ। ਆ ਜੱਗਿਆ ਹੱਥ ਪਾ, ਓਏ ਹੱਥ ਪਾ ਮਾਂ ਦਿਆ ਪੁੱਤਾ। ਆਹੀ ਚੀਜ਼ਾਂ ਜੀ, ਮਰੀਜ਼ ਨੂੰ ਠੀਕ ਹੋਣ ਵਿੱਚ ਦਵਾਈਆਂ ਨਹੀਂ, ਤੁਹਾਡੀਆਂ ਦੁਆਵਾਂ ਸਹਾਈ ਹੁੰਦੀਆਂ। ਮਰੀਜ਼ ਨੂੰ ਤੁਹਾਡੀਆਂ ਦੁਆਵਾਂ ਦੇ ਨਾਲ ਤੁਹਾਡਾ ਪਿਆਰ, ਤੁਹਾਡਾ ਘਰ ਦਾ ਮਾਹੌਲ, ਤੁਹਾਡਾ ਉਹਦੇ ਨਾਲ ਕੀਤਾ ਹੋਇਆ ਬਿਹੇਵ, ਉਹ ਬਹੁਤ ਫਰਕ ਪਾਉਂਦਾ। ਲੈ ਵੀ ਜੱਗੇ ਬਾਈ, ਅੱਜ ਆਪਾਂ ਇਹ ਫੁਲਕਾ ਗੁਰੂ ਕੇ ਲੰਗਰਾਂ ਦਾ, ਗੁਰਦੁਆਰਾ ਸਾਹਿਬ ਦਾ ਲੰਗਰ ਸਵਾਦ ਨਾ ਹੈ।
ਆ ਛੱਡ ਦੇ, ਆ ਦੇ ਲੈ ਵੀ ਵਾਈ ਹੈ ਦੰਦ ਨਹੀਂ ਲੰਘਣੇ।
ਕੋਈ ਨਾ ਓਏ, ਮੈਂ ਕਿਹਾ ਕਿਆ ਚਮਚਾ ਲਿਆ ਕਾਕਾ। ਜੱਗੇ ਬਾਈ, ਇਹ ਗੁਰੂ ਕੇ ਲੰਗਰ ਦੀ ਜਿਹੜੀ ਦਾਲ ਤੂੰ ਛਕਣੀ ਸੀ ਅੱਜ, ਤੇ ਜਿਹੜਾ ਇਹ ਫੁਲਕਾ ਗੁਰੂ ਕੇ ਲੰਗਰਾਂ ਚੋਂ ਤੂੰ ਛਕਣਾ ਸੀ, ਇਹ ਤੇਰੇ ਭਾਗਾਂ 'ਚ ਸੀ ਬਾਈ। ਅੱਜ ਪੰਜ ਸਾਲਾਂ ਬਾਅਦ ਜੱਗੇ ਬਾਈ ਨੇ, ਦੋ ਸਾਲਾਂ ਬਾਅਦ ਹਨਾ, ਦੋ ਸਾਲਾਂ ਤੋਂ ਦੱਸ ਦਿਓ ਤੁਸੀਂ ਵੀ ਲੰਗਰ ਛੱਡ ਖਾਣਾ ਨਹੀਂ ਖਾਂਦਾ।
ਹਾਂ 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 ਦੋ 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 ਸਾਲ ਹੋ ਗਏ ਖਾਣਾ ਨਹੀਂ ਖਾਧਾ ਸੀ, ਤਿੰਨ ਸਾਲ।
ਦੋ ਸਾਲਾਂ ਬਾਅਦ ਬਾਈ ਨੇ ਅੱਜ ਗੁਰੂ ਕੇ ਲੰਗਰਾਂ ਦੇ ਵਿੱਚੋਂ ਇਹ ਪ੍ਰਸ਼ਾਦਾ ਛਕਿਆ। ਇਹ ਇੱਕ ਬੁਰਕੀ ਜੱਗੇ ਬਾਈ ਲਈ। ਜੱਗੇ ਬਾਈ ਦਾਲ ਖਾ ਲਾ, ਚੱਲ ਦੰਦ ਦਿਖਾਈ ਬਾਈ, ਮੂੰਹ ਖੋਲੀ, ਆ ਕਰਕੇ ਦਿਖਾਈ ਦੰਦ, ਆ
ਮੂੰਹ ਖੋਲ ਕੇ ਦਿਖਾ ਦੇ ਬਾਈ। ਐ ਐ ਕਰਦੇ ਮੂੰਹ ਟੱਟ ਦੇ, ਮੂੰਹ ਟੱਟ ਦੇ, ਟੱਟ ਦੇ, ਟੱਟ ਦੇ, ਐ ਐ ਕਰਦੇ, ਪੂਰਾ ਪੂਰਾ ਖੋਲ ਦੇ ਮੂੰਹ, ਮੂੰਹ ਖੋਲ ਦੇ।
ਖੋਲ ਦੇ, ਐ ਕਰ ਦੇ, ਐ ਕਰ ਦੇ, ਐ ਕਰੀ, ਆ ਆ ਕਰੀ ਜੱਗੇ ਬਾਈ, ਆ ਕਰੀ। ਦੰਦ ਤਾਂ ਹੈਗੇ ਜੱਗਿਆ ਓਏ, ਬੜਾ ਖਰਾਬ ਆ ਜੱਗਾ, ਕਹਿੰਦਾ ਦੰਦ ਹੀ ਹੈ ਨਹੀਂ ਮੇਰੇ ਓਏ,
ਹਾਂ ਹਾਂ
ਦੰਦ ਫਿਰ ਕੰਮ ਨਹੀਂ ਕਰਦਾ ਇੱਕ ਬੜਾ ਚਿਰ।
ਦੱਬੇ ਵਰਤੇ ਹੀ ਨਹੀਂ ਕਦੇ ਬਾਈ, ਹਨਾ। ਉਹ ਨਾ ਹੋਇਆ ਵਾਂਗੂ ਐਨ ਅੱਲੇ ਹੋਏ ਪਏ ਹੋਣੇ ਆ।
ਲੈ ਜੱਗੇ ਬਾਈ, ਦਵਾਈ ਛਕ ਹੁਣ ਤੂੰ, ਨਹੀਂ ਪੁੱਤ ਪ੍ਰਸ਼ਾਦ। ਲੈ ਜੱਗਿਆ, ਮੂੰਹ ਪੂੰਝ ਲੈ ਦੁਪੱਟੇ ਨਾਲ। ਹਾਂ, ਲੈ ਜੱਗੇ ਬਾਈ, ਦਵਾਈ ਛਕ ਲਾ ਹੁਣ।
ਪੀ ਲਾ।
ਵਾਹਿਗੁਰੂ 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 ਵਾਹਿਗੁਰੂ। ਹਾਂ, ਆ ਫੜਿਓ ਪੁੱਤ। ਆ ਲੈ ਜੱਗੇ ਬਾਈ, ਦੋ ਗੋਲੀਆਂ ਵਾ ਨਿੱਕੀਆਂ ਨਿੱਕੀਆਂ ਜਿਹੀਆਂ। ਚੱਲ ਬਾਈ, ਲੈ ਬਾਈ, ਹੁਣ ਜਲ ਛਕ ਲਾ। ਕੋਸ਼ਿਸ਼ ਜੇ ਆਪਾਂ ਕਰੀਏ ਨਾ ਤਾਂ ਪੱਥਰ ਵੀ ਪਿਘਲ ਜਾਂਦਾ। ਜੱਗਾ ਤਾਂ ਸਾਡਾ ਭਰਾ ਵਾ, ਬਸ ਅਰਦਾਸ ਕਰਿਓ ਜੱਗੇ ਵਾਸਤੇ।